ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਆਪਾਂ ਬਾਈ ਬੇਅੰਤ ਕੋਲੇ, ਬਾਈ ਹਰਦੀਪ ਕੋਲੇ। ਟਰੈਕਟਰਾਂ ਦਾ ਕੰਮ ਕਰਦੇ ਨੇ ਬਾਈ। ਟਰੈਕਟਰ ਦੇਖ ਸਕਦੇ ਹੋ ਤੁਸੀਂ, ਨਵੇਂ ਤੋਂ ਨਵਾਂ ਟਰੈਕਟਰ ਖੜਿਆ ਬਾਈਆਂ ਕੋਲੇ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ, ਨਵੇਂ ਤੋਂ ਨਵਾਂ ਹਰ ਤਰ੍ਹਾਂ ਦਾ ਟਰੈਕਟਰ ਹੈ। ਘੱਟੋ ਘੱਟ 25-30 ਟਰੈਕਟਰ ਨੇ ਆ ਬਾਹਰ ਖੜੇ ਨੇ ਕਿੰਨੇ। ਤੁਹਾਨੂੰ ਸਾਰੇ ਟਰੈਕਟਰਾਂ ਦੀ ਜਾਣਕਾਰੀ ਦਿੰਨੇ ਆ। ਪਹਿਲਾਂ ਅੰਦਰਲੇ ਟਰੈਕਟਰ ਦਿਖਾਉਣੇ ਆ ਤੁਹਾਨੂੰ, ਦੂਜੇ ਭਾਗ ਦੇ ਵਿੱਚ ਬਾਹਰਲੇ ਟਰੈਕਟਰ ਦਿਖਾਵਾਂਗੇ। ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਆ ਗਿਆ ਆਪਣੇ ਲਈ ਸੋਨਾਲੀਕਾ 750। ਸੋਨਾਲੀਕਾ 750 ਦੇਖ ਸਕਦੇ ਹੋ, ਟਰੈਕਟਰ 16 ਦੇ ਟਾਇਰਾਂ 'ਚ ਹੈ, ਹੁੱਡ ਲੱਗਿਆ ਹੋਇਆ, ਬਿਲਕੁਲ ਨਵਾਂ ਟਰੈਕਟਰ ਹੈ, 2018 ਮਾਡਲ। ਡਿਮਾਂਡ ਕਰਦੇ ਨੇ ਬਾਈ ਇਹਦੀ 4,60,000, ਹਰਿਆਣਾ ਨੰਬਰ। ਇਹ ਜਿੰਨੇ ਵੀ ਟਰੈਕਟਰ ਦਿਖਾਊਂਗਾ ਤੁਹਾਨੂੰ ਮੈਂ, ਲਗਭਗ ਹਰਿਆਣਾ ਨੰਬਰ ਹੋਣਗੇ, ਵਿੱਚ ਇੱਕ ਅੱਧਾ ਟਰੈਕਟਰ ਪੰਜਾਬ ਨੰਬਰ ਵੀ ਹੁੰਦਾ, ਕਿਉਂਕਿ ਇਹ ਪਿੰਡ ਹੈ ਜਿਹੜਾ ਹਰਿਆਣੇ 'ਚ ਹੈ, ਪੰਜਾਬ ਦੇ ਬਾਰਡਰ 'ਤੇ ਪਿੰਡ ਹੈ। ਪਾਤੜਾਂ ਸ਼ਹਿਰ ਤੋਂ 13-14 ਕਿਲੋਮੀਟਰ ਦੇ ਏਰੀਏ 'ਚ ਹੈ ਇਹ। ਇਸ ਤੋਂ ਅੱਗੇ ਆ ਗਿਆ ਸੋਨਾਲੀਕਾ 35 0 ਮੀਟਰ। ਸੋਨਾਲੀਕਾ 35 0 ਮੀਟਰ ਹੈ, 2025 ਮਾਡਲ। ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਹੈ, 0 ਮੀਟਰ ਤੇ ਟਰੈਕਟਰ ਖੜ੍ਹਾ ਇਹ। 5.5 ਲੱਖ ਰੁਪਈਆ ਬਾਈ ਡਿਮਾਂਡ ਕਰਦੇ ਨੇ, 5.5 ਲੱਖ ਡਿਮਾਂਡ। ਪਾਵਰ ਸਟੀਅਰਿੰਗ ਹੈ, ਸਾਈਡ ਗੇਅਰ, ਬਿਲਕੁਲ ਨਵਾਂ ਟਰੈਕਟਰ ਹੈ, ਇਹਦੇ ਬਾਰੇ ਤਾਂ ਦੱਸਣ ਦੀ ਲੋੜ ਹੀ ਨਹੀਂ। ਇਸ ਤੋਂ ਅੱਗੇ ਆ ਗਿਆ ਸਵਰਾਜ 855। ਸਵਰਾਜ 855 2024 ਮਾਡਲ, 2024 ਮਾਡਲ, 150 ਘੰਟਾ ਚੱਲਿਆ ਹੋਇਆ ਇਹ ਟਰੈਕਟਰ, ਦੇਖ ਸਕਦੇ ਹੋ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਬਿਲਕੁਲ ਨਵਾਂ, 150 ਘੰਟਾ ਚੱਲਿਆ ਹੋਇਆ, ਸਿਰਫ ਲੱਡੂ ਏ ਵੰਡੇ ਹੋਏ ਨੇ ਲਿਆ ਕੇ ਬੰਦੇ ਨੇ। ਸਾਈਡ ਗੇਅਰ ਦੇ ਵਿੱਚ ਹੈ। ਇਹਦੀ ਡਿਮਾਂਡ ਕਰਦੇ ਨੇ ਬਾਈ 7.5 ਲੱਖ, 7.5 ਲੱਖ ਰੁਪਈਆ ਡਿਮਾਂਡ ਕਰਦੇ ਨੇ। 3 ਸਪੀਡ ਟਰੈਕਟਰ ਇਹ। ਇਸ ਤੋਂ ਅੱਗੇ ਆ ਗਿਆ ਸੋਨਾਲੀਕਾ 750। ਸੋਨਾਲੀਕਾ 750 ਟਰੈਕਟਰ ਦੇਖ ਸਕਦੇ ਹੋ, 2023 ਮਾਡਲ ਟਰੈਕਟਰ ਹੈ, ਸ਼ਟਲ ਗੇਅਰ ਦੇ ਵਿੱਚ ਹੈ, ਡੀਲਕਸ ਮਾਡਲ। ਦੇਖ ਸਕਦੇ ਹੋ ਟਰੈਕਟਰ ਬਿਲਕੁਲ ਨਵਾਂ ਟਰੈਕਟਰ ਹੈ, 2023 ਮਾਡਲ। ਡਿਮਾਂਡ ਕਰਦੇ ਨੇ ਬਾਈ 6,30,000 ਰੁਪਈਆ, 6,30,000 ਡਿਮਾਂਡ ਹੈ। ਇਹਦੇ ਨਾਲ ਹੀ ਫੇਰ ਆ ਗਿਆ ਸੋਨਾਲੀਕਾ 750। ਸੋਨਾਲੀਕਾ 750 2022 ਮਾਡਲ, ਹੁੱਡ ਲੱਗਿਆ ਹੋਇਆ ਟਰੈਕਟਰ, ਦੇਖ ਸਕਦੇ ਹੋ। ਬਾਡੀ ਲਾਈਨ ਦਾ ਟਰੈਕਟਰ ਇਹ ਵੀ ਪੂਰਾ ਸਾਫ਼ ਹੈ, 2022 ਮਾਡਲ ਦੇਖ ਸਕਦੇ ਹੋ। 14 ਦੇ ਟਾਇਰਾਂ 'ਚ ਹੈ, ਜਿਹੜਾ ਪਹਿਲਾਂ ਦਿਖਾਇਆ ਇਹ 16 ਦੇ ਟਾਇਰਾਂ 'ਚ ਹੈ, ਇਹ 14 ਦੇ ਟਾਇਰਾਂ 'ਚ ਹੈ, 2022 ਮਾਡਲ। ਇਹਦੀ ਡਿਮਾਂਡ ਕਰਦੇ ਨੇ ਬਾਈ ਪੂਰਾ 6 ਲੱਖ ਰੁਪਈਆ। ਇਹਦੀ 6,30,000, ਇਹਦਾ ਪੂਰਾ 6 ਲੱਖ ਰੁਪਈਆ। ਇਸ ਤੋਂ ਅੱਗੇ ਆ ਗਿਆ ਮਹਿੰਦਰਾ।
ਮਹਿੰਦਰਾ 555 DI 57 HP ਦੇ ਵਿੱਚ ਹੈ, ਪਾਵਰ ਪਲੱਸ ਟਰੈਕਟਰ ਹੈ, 57 HP ਦੇ ਵਿੱਚ, ਸਾਈਡ ਗੇਅਰ ਟਰੈਕਟਰ ਦੇਖ ਸਕਦੇ ਹੋ, ਹੁੱਡ ਲੱਗਿਆ ਹੋਇਆ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। ਮਹਿੰਦਰਾ 555 57 HP ਦੇ ਵਿੱਚ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ, ਹੁੱਡ ਲੱਗਿਆ ਹੋਇਆ। 2018 ਮਾਡਲ, 4,65,000 ਡਿਮਾਂਡ ਹੈ ਬਾਈਆਂ ਦੀ। 18 ਮਾਡਲ, 4,65,000 ਡਿਮਾਂਡ ਹੈ। ਇਸ ਤੋਂ ਅੱਗੇ ਆ ਗਿਆ 5310, ਜੌਨ ਡੀਅਰ 5310, 2015 ਮਾਡਲ ਟਰੈਕਟਰ, ਇਹ ਵੀ ਬਾਡੀ ਲਾਈਨ ਦਾ ਪੂਰਾ ਸਾਫ਼ ਹੈ। 5,30,000 ਰੁਪਈਆ ਬਾਈ ਡਿਮਾਂਡ ਕਰਦੇ ਨੇ ਇਹਦੀ। 5310, 530 ਡਿਮਾਂਡ, ਛਾਤਰੀ ਲੱਗੀ ਹੋਈ ਹੈ, ਕੁੱਲ ਸਮਾਨ ਨਾਲ ਮਿਲੂਗਾ, ਡੰਡਾ, ਫੱਟੀ, ਜੋ ਵੀ ਟਰੈਕਟਰ ਦੇ ਨਾਲ ਸਮਾਨ ਹੁੰਦਾ। ਇਸ ਤੋਂ ਅੱਗੇ ਫੇਰ ਸੋਨਾਲੀਕਾ ਆ ਗਿਆ ਜੀ, 2020 ਮਾਡਲ, 2020 ਮਾਡਲ ਸੋਨਾਲੀਕਾ 750 ਟਰੈਕਟਰ ਦੇਖ ਸਕਦੇ ਹੋ। ਟਰੈਕਟਰ ਇਹ ਵੀ ਬਾਡੀ ਲਾਈਨ ਦਾ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ, ਸ਼ਟਲ ਗੇਅਰ ਦੇ ਵਿੱਚ ਹੈ, ਛਾਤਰੀ, ਡੰਡਾ, ਫੱਟੀ, ਕੁੱਲ ਚੀਜ਼ ਨਾਲ ਮਿਲੂਗੀ। 2020 ਮਾਡਲ, ਡਿਮਾਂਡ ਕਰਦੇ ਨੇ ਬਾਈ ਇਹਦੀ 5,20,000 ਰੁਪਈਆ, 5,20,000 ਡਿਮਾਂਡ ਹੈ। 3 ਸਪੀਡ ਦੇ ਵਿੱਚ ਇਹ ਟਰੈਕਟਰ ਹੈ, ਜਿਹੜਾ ਸੋਨਾਲੀਕਾ ਤੁਹਾਨੂੰ ਟਰੈਕਟਰ ਦਿਖਾ ਰਹੇ ਹਾਂ, 3 ਸਪੀਡ ਦੇ ਵਿੱਚ ਹੈ, ਸ਼ਟਲ ਗੇਅਰ ਤੇ। ਇਹਦੇ ਨਾਲ ਹੀ ਆ ਗਿਆ ਸੋਨਾਲੀਕਾ 35 ਦਾ। ਸੋਨਾਲੀਕਾ 35 2022 ਮਾਡਲ, ਪਾਵਰ ਸਟੀਅਰਿੰਗ ਦੇ ਵਿੱਚ ਹੈ, ਸਾਈਡ ਗੇਅਰ, ਛਾਤਰੀ ਲੱਗੀ ਹੋਈ ਹੈ ਬਿਲਕੁਲ ਨਵੀਂ। 2022 ਮਾਡਲ, ਇਹਦੀ ਡਿਮਾਂਡ ਕਰਦੇ ਨੇ ਬਾਈ 4,40,000, 4,40,000 ਡਿਮਾਂਡ ਹੈ। ਟਰੈਕਟਰ ਪੂਰਾ ਸਾਫ਼ ਹੈ, ਦੇਖ ਸਕਦੇ ਹੋ, ਕਿਤੋਂ ਲੀਕਿੰਗ ਨਹੀਂ, ਬਿਲਕੁਲ ਨਵਾਂ ਟਰੈਕਟਰ ਪਿਆ, 22 ਮਾਡਲ, 440 ਡਿਮਾਂਡ। ਇਸ ਤੋਂ ਅੱਗੇ ਆ ਗਿਆ ਟਮਾਟੀ 855, 19 ਮਾਡਲ, ਹੁੱਡ ਲੱਗਿਆ ਹੋਇਆ, ਫਾਈਬਰ ਹੁੱਡ ਦੇਖ ਸਕਦੇ ਹੋ। ਟਰੈਕਟਰ ਪੂਰਾ ਸਾਫ਼ ਟਰੈਕਟਰ ਹੈ, ਬਾਡੀ ਲਾਈਨ ਦਾ, ਡੰਡਾ, ਫੱਟੀ ਸਭ ਕੁਛ ਨਾਲ ਮਿਲੂਗਾ। 2019 ਮਾਡਲ, ਇਹਦੀ ਡਿਮਾਂਡ ਕਰਦੇ ਨੇ ਬਾਈ 5,45,000, 5,45,000 ਡਿਮਾਂਡ ਕਰਦੇ ਨੇ ਬਾਈ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। ਇਹਦੇ ਨਾਲ ਹੀ ਆ ਗਿਆ ਸਵਰਾਜ 960, 960 ਟਰੈਕਟਰ ਦੇਖ ਸਕਦੇ ਹੋ, ਛਾਤਰੀ ਲੱਗੀ ਹੋਈ ਹੈ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ। 2017 ਮਾਡਲ, 2017 ਮਾਡਲ 960, ਇਹਦੀ ਡਿਮਾਂਡ ਕਰਦੇ ਨੇ ਬਾਈ 3,80,000 ਰੁਪਈਆ, 3,80,000 ਡਿਮਾਂਡ ਕਰਦੇ ਨੇ। ਟਰੈਕਟਰ ਦੇਖ ਸਕਦੇ ਹੋ, ਪੂਰਾ ਸਾਫ਼ ਟਰੈਕਟਰ ਹੈ। 960, ਟਾਇਰ 50 ਪੈਸੇ ਚੌਕੜਾ ਟਾਇਰਾਂ ਦਾ ਹੈ, 50 ਪੈਸੇ ਟਾਇਰ ਨੇ। ਇਸ ਤੋਂ ਅੱਗੇ ਆ ਗਿਆ 969, ਸਵਰਾਜ 969 ਐਫਈ, 2021 ਮਾਡਲ, 6,85,000 ਟਰੈਕਟਰ ਦੀ ਡਿਮਾਂਡ ਹੈ 969 ਦੀ। ਦੇਖ ਸਕਦੇ ਹੋ ਟਰੈਕਟਰ ਬਾਡੀ ਲਾਈਨ ਦਾ ਇਹ ਵੀ ਪੂਰਾ ਸਾਫ਼ ਹੈ, ਛਾਤਰੀ, ਡੰਡਾ, ਫੱਟੀ, ਕੁੱਲ ਚੀਜ਼ ਨਾਲ ਮਿਲੂ। ਕਹਿਣ ਤੋਂ ਭਾਵ ਇਹ ਜਿੰਨੇ ਵੀ ਤੁਹਾਨੂੰ ਟਰੈਕਟਰ ਦਿਖਾਏ ਨੇ, 969 ਦੀ ਡਿਮਾਂਡ 6,85,000। ਬਾਕੀ ਸੌਦਾ ਕਰਨ ਵੇਲੇ ਸੈਟਿੰਗ ਹੋ ਜਾਂਦੀ ਹੈ। ਜੋ ਵੀਡੀਓ 'ਚ ਰੇਟ ਬੋਲੇ ਨੇ, ਇਹ ਫਿਕਸ ਰੇਟ ਨਹੀਂ ਹੈਗੇ। ਬਾਕੀ ਜਦੋਂ ਤੁਸੀਂ ਆ ਕੇ ਬੈਠ ਕੇ ਸੌਦਾ ਕਰੋਗੇ, ਗੱਲਬਾਤ ਕਰੋਗੇ ਬਾਈਆਂ ਨਾਲ, ਸੈਟਿੰਗ ਹੋ ਜਾਂਦੀ ਹੈ। ਇਹ ਜਿੰਨੇ ਵੀ ਟਰੈਕਟਰ ਦਿਖਾਏ ਨੇ, ਇਹ ਬਾਈ ਬੇਅੰਤ ਕੋਲੇ ਖੜ੍ਹੇ ਨੇ, ਪਿੰਡ ਉਰਲਾਣਾ, ਜ਼ਿਲ੍ਹਾ ਕੈਥਲ, ਹਰਿਆਣੇ ਦੇ ਵਿੱਚ। ਪੰਜਾਬ ਦੇ ਬਾਰਡਰ 'ਤੇ ਇਹ ਪਿੰਡ ਪੈ ਜਾਂਦਾ। ਪਾਤੜਾਂ ਸ਼ਹਿਰ ਤੋਂ 13-14 ਕਿਲੋਮੀਟਰ ਦੇ ਏਰੀਏ 'ਚ ਹੈ। ਇੰਨੀ ਕੁ ਫਰਕ ਇਹਨਾਂ ਨੂੰ ਖਨੌਰੀ ਸ਼ਹਿਰ ਪੈਂਦਾ, ਖਨੌਰੀ ਬਾਰਡਰ। ਖਨੌਰੀ ਬਾਰਡਰ ਤੋਂ ਵੀ ਇਹ 12-13 ਕਿਲੋਮੀਟਰ ਨੇ, ਪਾਤੜਾਂ ਸ਼ਹਿਰ ਤੋਂ ਵੀ, ਉਰਲਾਣਾ ਪਿੰਡ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਨੰਬਰ ਬਾਈਆਂ ਦਾ, ਹਾਂਜੀ, ਕੰਟੈਕਟ ਨੰਬਰ ਹੈਗਾ 98 99882 24909। ਨੰਬਰ ਦੁਬਾਰਾ ਸੁਣ ਲਓ, 99882 24909, ਬਾਈ ਹਰਦੀਪ ਦਾ ਨੰਬਰ ਹੈ। ਬਾਈ ਬੇਅੰਤ ਦਾ ਨੰਬਰ, ਬਾਈ ਬੇਅੰਤ ਦਾ ਨੰਬਰ ਹੈਗਾ 98132 51467, 98132 51467। ਇਹਨਾਂ ਨੰਬਰਾਂ 'ਤੇ ਫੋਨ ਕਰਕੇ, ਕੰਟੈਕਟ ਕਰਕੇ ਤੁਸੀਂ ਕਿਸੇ ਵੀ ਟਰੈਕਟਰ ਦੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।